Nabha ਵਿਖੇ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਨੂੰ ਸੁਣ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ। ਦੱਸ ਦਈਏ ਕਿ ਦਲਜੀਤ ਸਿੰਘ ਆਪਣੇ ਦੋਸਤ ਕੰਡੇ ਰਾਮ ਨੂੰ ਆਪਣੇ ਘਰ ਲੈ ਕੇ ਆਇਆ ਅਤੇ ਕਿਸ ਗੱਲ ਨੂੰ ਲੈ ਕੇ ਇਹਨਾਂ ਦੋਨਾਂ ਵਿੱਚ ਲੜਾਈ ਹੋਈ, ਇਹ ਕਿਸੇ ਨੂੰ ਨਹੀਂ ਪਤਾ ਅਤੇ ਆਰੋਪੀ ਦਲਜੀਤ ਸਿੰਘ ਨੇ ਆਪਣੇ ਸਾਥੀ ਦੋਸਤ ਕੰਡੇ ਰਾਮ ਦਾ ਘਰ ਵਿੱਚ ਹੀ ਕਤਲ ਕਰਕੇ ਉਸ ਨੂੰ ਘਰ ਦੀ ਛੱਤ ਉੱਪਰ ਬਣੀ ਤੰਦੂਰ ਵਿੱਚ ਲਾਸ਼ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਕੰਡੇ ਰਾਮ ਦੀ ਲਾਸ਼ ਨਾ ਜਲੀ ਤਾਂ ਉਸ ਨੇ ਉਸ ਦੇ ਦੋ ਟੁਕੜਿਆਂ ਵਿੱਚ ਦਲਜੀਤ ਨੇ ਅਲੱਗ-ਅਲੱਗ ਜਗ੍ਹਾ ਵਿੱਚ ਦਫਨ ਕਰ ਦਿੱਤਾ ਅਤੇ ਪੁਲਿਸ ਨੇ ਵੱਖ-ਵੱਖ ਥਾਵਾਂ ਤੋਂ ਮ੍ਰਿਤਕ ਦੇਹ ਦੇ ਦੋਵੇਂ ਹਿੱਸਿਆਂ ਨੂੰ ਬਰਾਮਦ ਕਰ ਲਿਆ ਅਤੇ ਮੌਕੇ ਤੇ ਆਰੋਪੀ ਦਲਜੀਤ ਸਿੰਘ ਨੇ ਖੁਦ ਜਾ ਕੇ ਜਿੱਥੇ ਲਾਸ਼ ਦੇ ਟੁਕੜੇ ਦਫਨਾਏ ਸਨ, ਉਹ ਜਾ ਕੇ ਦੱਸੇ ਅਤੇ ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ। ਇਸ ਮੌਕੇ ਮ੍ਰਿਤਕ ਦੀ ਮਾਤਾ ਨੇ ਪੁਲਿਸ ਨੂੰ ਇਤਲਾਹ ਕੀਤੀ ਸੀ ਕਿ ਮੇਰਾ ਲੜਕਾ 3 ਦਿਨਾਂ ਤੋਂ ਘਰ ਨਹੀਂ ਆਇਆ।
ਬੱਚੇ ਦੀ 18 ਸਾਲ ਸਰ, 18 19 ਸਾਲ ਸਰ ਮੇਰੇ ਬੱਚੇ ਦੀ।
ਕੀ ਕੰਮ ਕੀ ਕਰਦਾ ਸੀ?
ਕੰਮ ਕਰਦਾ ਸੀ ਸਰ, ਮੈਂ ਸੈਂਟਰ ਛੱਡਿਆ ਸੀਗਾ ਉਹਨੂੰ। ਸੈਂਟਰ 'ਚ ਮੈਂ ਜੇ ਇੱਕ ਹਫ਼ਤਾ ਹੀ ਹੋਇਆ ਲਿਆਂਦੀ ਨੂੰ, ਇੱਥੋਂ ਮੇਰੇ ਘਰੋਂ ਮੋਟਰਸਾਈਕਲ ਤੇ ਉਠਾ ਕੇ ਮੇਰੇ ਮੁੰਡੇ ਨੂੰ ਲੈ ਗਿਆ। ਮੈਂ ਉਧਰੋਂ ਹਾਕਾ ਮਾਰਿਆ, ਮੇਰੇ ਮੁੰਡੇ ਨੂੰ ਕਿੱਥੇ ਲੈ ਕੇ ਚੱਲਿਆ?
ਨਾਇਬ ਸਾਹਿਬ, ਕੀ ਕਹਿਣਾ ਜਿਹੜਾ ਇੱਥੇ ਡੈੱਡ ਬੋਡੀ ਰਿਕਵਰ ਹੋਈ ਹੈ?
ਮੈਨੂੰ ਐਜ ਡਿਊਟੀ ਮੈਜਿਸਟਰੇਟ ਲਾਇਆ ਗਿਆ ਸੀ ਇੱਥੇ ਵੀ ਇੱਥੇ ਕੋਈ ਕਤਲ ਹੋਇਆ ਹੈਗਾ, ਉਹਦੀ ਜੋ ਵੀ ਲਾਸ਼ ਹੈਗੀ ਹੈ ਉਹਦੇ ਵਾਸਤੇ ਬਰਾਮਦਗੀ ਵਾਸਤੇ ਮੈਨੂੰ ਨਾਲ ਡਿਊਟੀ ਮੈਜਿਸਟਰੇਟ ਲਾਇਆ ਸੀ, ਮੈਂ ਇੱਥੇ ਪਹੁੰਚਿਆ।
ਇਹ ਲਾਸ਼ ਬਰਾਮਦ ਹੋ ਗਈ?
ਹਾਂਜੀ, ਘਰ ਤੋਂ ਬਰਾਮਦ।
ਕਿਹੜੀ ਜਗ੍ਹਾ ਤੋਂ, ਕਿੰਨੀ ਜਗ੍ਹਾ ਤੋਂ ਬਰਾਮਦ ਹੋਏ ਜਿਹੜੇ ਇਹ ਪਾਰਟਸ ਹੈ?
ਇੱਕ ਤਾਂ ਘਰੋਂ ਸੀਗਾ, ਇੱਕ ਉਹ ਗੰਦੇ ਨਾਲੀ ਵਾਲੀ ਸਾਈਡ ਉਹਨੇ ਇਸ਼ਾਰਾ ਕੀਤਾ ਸੀ।
ਹਾਂ, ਠੀਕ।
ਇਹ ਜੀ ਪਾਸੀ ਦੇਵੀ ਨਾਮਕ ਲੇਡੀਜ਼ ਨੇ ਸਾਡੇ ਕੋਲ ਕੰਪਲੇਨ ਲਿਖਾਈ ਹੈ ਵੀ ਉਹਦਾ ਲੜਕਾ ਜਿਹੜਾ ਹੈਗਾ ਕੁੰਡੀ ਰਾਮ, ਉਹ 2 ਦਿਨ ਤੋਂ ਨਹੀਂ ਘਰ ਆਇਆ ਅਤੇ ਗਾਇਬ ਹੈ, ਅਤੇ ਇਸ ਕਰਕੇ ਵੀ ਉਹਦੀ ਆਪਣਾ ਭਾਲ ਕਰਦੀ ਰਹੀ ਅਤੇ ਉਹਨੂੰ ਅੱਜ ਯਕੀਨ ਹੋਇਆ ਵੀ ਉਹਦਾ ਦੋਸਤ ਹੈ ਦਲਜੀਤ ਸਿੰਘ ਵਾਸੀ ਕਰਤਾਰਪੁਰ ਮੁਹੱਲਾ, ਵੀ ਉਹਨੇ ਉਹਦੀ ਡੈੱਡ ਬੋਡੀ ਨੂੰ ਮਾਰ ਕੇ, ਉਹਨੂੰ ਮਾਰ ਕੇ ਅਤੇ ਉਹਦੀ ਡੈੱਡ ਬੋਡੀ ਖੁਰਦ ਬੁਰਦ ਕਰਤੀ ਹੈ। ਜਿਹਦੇ
ਇਹ ਕਦੋਂ ਦਾ ਇੰਸੀਡੈਂਟ ਹੈ ਜੀ ਇਹ?
ਇਹ ਜੀ ਪਰਸੋਂ ਦਾ ਹੈਗਾ ਇੰਸੀਡੈਂਟ, ਜਿਹੜਾ ਅਕੋਰਡਿੰਗ ਟੂ ਰੂਲ ਅਸੀਂ ਅੱਜ ਐਜ਼ ਏ ਡਿਊਟੀ ਮੈਜਿਸਟਰੇਟ ਸਾਡੇ ਨਾਇਬ ਤਹਿਸੀਲਦਾਰ ਸਾਹਿਬ ਮਨਦੀਪ ਸਿੰਘ ਜੀ ਆਏ ਨੇ, ਇਹਨਾਂ ਦੀ ਹਾਜ਼ਰੀ 'ਚ ਅਸੀਂ ਜਿਹੜੇ ਡੈੱਡ ਬੋਡੀ ਹੈ ਜਿਹੜੀ ਗਲੀ ਸੜੀ ਸੀਗੀ, ਉਹ ਇੱਥੋਂ ਉਹਦੇ ਘਰ ਦੇ ਨਾਲ ਹੀ ਅਸੀਂ ਗੁਆਂਢ 'ਚੋਂ ਅਸੀਂ ਰਿਕਵਰ ਕਰ ਲਈ ਹੈ, ਜਿੱਥੇ ਉਹਨੇ ਆਪ ਪੱਟ ਕੇ ਦੱਸਿਆ ਵੀ ਇੱਥੇ ਮੈਂ ਦੱਬੀ ਸੀਗੀ। ਕੁਛ ਕੁ ਉਹਨੇ ਬੋਡੀ ਪਾਰਟ ਇੱਥੇ ਨਾਲੇ ਗੰਦੇ ਨਾਲੇ ਸਿੱਟਤੇ ਸੀ, ਉਹ ਵੀ ਉੱਥੋਂ ਰਿਕਵਰ ਕਰ ਲਏ ਨੇ ਅਤੇ ਅਸੀਂ ਹੁਣ ਤਫਤੀਸ਼ ਕਰ ਰਹੇ ਹਾਂ ਵੀ ਇਹ 'ਚ ਕੀ ਵਜ੍ਹਾ ਕੀ ਆ ਉਹਨੂੰ ਕਤਲ ਦਾ।
ਨਸ਼ੇ ਦੇ ਆਦੀ ਸੀ?
ਆਪਸ 'ਚ ਦੋ।
ਨਸ਼ੇ ਦਾ ਵੀ ਹੈਗਾ ਜੀ ਸ਼ੱਕ, ਵੀ ਨਸ਼ੇ ਦਾ ਵੀ ਸੀਗਾ, ਸਭ ਪਤਾ ਲੱਗਿਆ ਸੀਗਾ ਵੀ ਕੋਈ ਇੱਧਰੋਂ ਬਾਗੜੀਆਂ ਸਾਈਡ ਤੋਂ ਕਿਤੋਂ ਨਸ਼ੇ ਨੁਸ਼ੇ ਦਾ ਸੇਵਨ ਕਰਕੇ ਆਏ ਸੀਗੇ। ਅਤੇ ਇਹ ਵੈਸੇ
ਇਹ ਕਰਦਾ ਕੀ ਸੀ ਬੇਸਿਕ ਪਤਾ ਲੱਗਿਆ ਲੜਕਾ ਕੀ ਪੜ੍ਹਦਾ ਸੀ ਜਾਂ?
ਇਹ ਪੜ੍ਹਦਾ ਸੀ ਜੀ। ਇਹਦੀ ਮਾਤਾ ਜਿਹੜੀ ਹੈਗੀ ਆ ਉਹ ਉੱਥੇ ਮਾਨਸਾ ਵਿਖੇ ਮਾਰਕੀਟ ਕਮੇਟੀ 'ਚ ਨੌਕਰੀ ਕਰਦੀ ਆ, ਇਹ ਉਹਦੇ ਕੋਲ ਹੀ ਰਹਿੰਦਾ ਸੀ। ਹੁਣ ਪਿੱਛੇ ਜੇ ਕਰੋਨਾ ਟਾਈਮ ਇਹਦੇ ਫਾਦਰ ਦੀ ਡੈਥ ਹੋਈ ਸੀ, ਜੋ ਉਹ ਪਤਾ ਲੱਗਿਆ ਕਿ ਵੀ ਉਹਦੇ ਕਰਕੇ ਆਇਆ ਸੀਗਾ, ਉਹਦਾ ਸ਼ਰਧਾਂਜਲੀ ਜਿਹੜਾ ਸੀਗਾ ਉਹਦਾ ਬਰਸੀ ਮਨਾਉਣ, ਅਤੇ ਉਹ ਤੋਂ ਬਾਅਦ ਇੱਥੇ ਇਹਨਾਂ ਦਾ ਆਪਸ ਵਿੱਚ ਤਾਲਮੇਲ ਹੋਇਆ ਅਤੇ ਬਾਕੀ ਦੋਸ਼ੀ ਨੂੰ ਅਰੈਸਟ ਕਰਕੇ ਜਲਦੀ ਜਲਦੀ ਪੁੱਛਗਿੱਛ ਕੀਤੀ ਜਾਊ ਵੀ ਇਹਦੀ ਵਜ੍ਹਾ ਕੀ ਹੈ ਮਾਰਨ ਦੀ।
ਇਹਨੇ ਇੱਥੇ ਇਨਸੀਡੈਂਟ ਕੀਤਾ, ਮਾਰਿਆ ਜੀ, ਮਾਰਿਆ ਇੱਥੇ ਆਏ ਨੇ।
ਆਪਸ ਵਿੱਚ ਦੋਸਤ ਸੀਗੇ ਇਹ ਸਾਰੇ?
ਦੋਸਤ ਨੇ ਜੀ ਮਾਰਿਆ ਜੀ, ਇੱਥੇ ਘਰੇ ਬੈਠੇ ਸੀਗੇ, ਇੱਥੇ ਮਾਰਿਆ ਜੀ।
ਫਿਰ ਉਸ ਤੋਂ ਬਾਅਦ ਇਹਨੇ ਤੰਦੂਰ ਵਿੱਚ ਵੀ ਜਾਲੀ ਹੈ ਲਾਸ਼।
ਕੋਈ ਫੂਕਣ ਫਾਕਣ ਦੀ ਕੋਸ਼ਿਸ਼ ਕੀਤੀ?
ਹਾਂ ਜੀ, ਤੰਦੂਰ ਵਿੱਚ ਜਾਲੀ ਹੈ ਜੀ, ਅਸੀਂ ਸਾਰਾ ਕੁਛ ਰਿਕਵਰ ਕਰ ਲਿਆ ਹੈਗਾ, ਤੰਦੂਰ ਵੀ ਕਰ ਲਿਆ।
ਕੋਈ ਫੂਕਣ?
ਜਦੋਂ ਬਾਡੀ ਦੋ ਜਲੀ ਨਹੀਂ, ਫਿਰ ਇਸਨੇ ਤਾਂ ਜਿਹੜਾ ਹੈਗਾ ਖੁਰਦ ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਹੈ ਬਾਡੀ ਨੂੰ।
ਉਹ ਉਹਦੀ ਪੁੱਛਗਿੱਛ ਅੱਗੇ ਆਊਗਾ ਜੀ ਸਾਹਮਣੇ, ਅਸੀਂ ਪੁੱਛਗਿੱਛ ਕਰਾਂਗੇ ਦੋਸ਼ੀ ਨੂੰ ਅਰੈਸਟ ਕਰਕੇ।
ਬੋਡੀ ਪੂਰੀ ਰਿਕਵਰ ਹੋ ਗਈ?
ਬੋਡੀ ਹੋ ਗਈ ਹੈ ਜੀ, ਉਹਦੇ ਕੁਛ ਕੁ ਪਾਰਟ ਹੋ ਗਏ ਨੇ, ਕੁਛ ਕੁ ਜਲ ਗਏ ਨੇ।
ਕਿਹੜੀ ਧਾਰਾ ਦੇ ਤਹਿਤ ਹੁਣ ਜਿਹੜਾ?
ਅਸੀਂ 302, 201, 120 ਚ ਪਰਚਾ ਦਿੱਤਾ, ਦੇਖਦੇ ਹਾਂ ਵੀ ਹੋਰ ਇਹਨਾਂ ਕਿਹੜੇ ਸਾਥੀ ਸੀਗਾ, ਉਹ ਅਸੀਂ ਤਫਤੀਸ਼ ਕਰਾਂਗੇ।
ਇੱਕ ਤੋਂ ਵੱਧ ਹੋ ਸਕਦੇ ਆ ਬੰਦੇ ਸ਼ੱਕ?
ਹੋ ਸਕਦਾ ਜੀ, ਹੋ ਸਕਦਾ ਵੀ ਹੋਰ ਵੀ ਹੋਣ ਬੰਦੇ।